ਬੀਜੇਪੀ ਚਾਹੇ ਦੀ ਬਹੁਮਤ ਦੇ ਕੋਲ ਹੈ ਤੇ ਨਾਲ ਹੀ ਉਹਦੀਆਂ ਸਾਥੀ ਪਾਰਟੀਆਂ ਦੇ ਨਾਲ ਮਿਲਾ ਕੇ ਦੋ ਸੌ ਤਰਾਨਵੇਂ ਨੱਬੇ ਦੇ ਨੀਅਰ ਅਬਾਊਟ ਸੀਟਾਂ ਲੈ ਗਈ ਹੈ। ਹਜੇ ਸਰਕਾਰ ਦਾ ਕੋਈ ਪਤਾ ਨਹੀਂ ਕਿ ਕੌਣ ਬਣਾਵੇਗਾ, ਪਰ ਇੱਕ ਸਭ ਤੋਂ ਵੱਡੀ ਗੱਲ ਹੈ, ਉਹ ਹੈ ਅਯੋਧਿਆ। ਅਯੋਧਿਆ ਦੇ ਉੱਤੇ ਸਾਰਾ ਇਲੈਕਸ਼ਨ ਲੜਿਆ ਗਿਆ, ਪਰ ਅਯੋਧਿਆ ਦੀ ਜੋ ਲੋਕ ਸਭਾ ਦੀ ਸੀਟ ਸੀ, ਉਹ ਆਪਣੀ ਬੀਜੇਪੀ ਹਾਰ ਚੁੱਕੀ ਹੈ। ਇਸ ਦਾ ਕੀ ਕਾਰਨ ਸੀ? ਇਸ ਦੇ ਵਿੱਚ ਰਾਮ ਮੰਦਿਰ ਤਾਂ ਬਣਾਇਆ ਗਿਆ, ਲੋਕਾਂ ਨੇ ਉਹ ਐਕਸੈਪਟ ਕਰ ਲਿਆ, ਪਰ ਇਹਦੇ ਵਿੱਚ ਕੁਝ ਕਾਰਨ ਸਨ ਜਿਹਦੇ ਉੱਤੇ ਆਪਾਂ ਅੱਜ ਗੱਲ ਕਰਦੇ ਹਾਂ। ਰਾਮ ਮੰਦਿਰ ਤਾਂ ਬਣਾਇਆ ਗਿਆ, ਪਰ ਉੱਥੋਂ ਦੇ ਲੋਕਾਂ ਨੂੰ ਇਹ ਨਹੀਂ ਪੁੱਛਿਆ ਗਿਆ ਤੁਹਾਨੂੰ ਹੋਰ ਕਿਸ ਕਿਸ ਕੰਮਾਂ ਦੀ ਜ਼ਰੂਰਤ ਹੈ, ਤਾਂ ਉਸ ਉੱਥੋਂ ਦੇ ਲੋਕ ਬਹੁਤ ਨਾਰਾਜ਼ ਸਨ, ਜਿਹਦੇ ਵਿੱਚ ਬੀਜੇਪੀ ਆਪਣੀ ਨਗਰ ਨਿਗਮ ਦੀ ਚੋਣਾਂ ਵੀ ਹਾਰ ਗਈ। ਇੱਥੋਂ ਤੱਕ ਕਿ ਉੱਥੋਂ ਦਾ ਜਿਹੜਾ ਨਗਰ ਨਿਗਮ ਦਾ ਮੇਅਰ ਸੀ, ਉਹ ਵੀ ਹਾਰ ਗਿਆ। ਔਰ ਉੱਥ ਇੱਥੋਂ ਤੱਕ ਕਿ ਜੋ ਮੰਦਿਰ ਦੇ ਵਿੱਚ ਨਗਰ ਨਿਗਮ ਦਾ ਇਲਾਕਾ ਆਉਂਦਾ ਸੀ, ਉਹ ਵੀ ਇਹ ਸੀਟ ਹਾਰ ਚੁੱਕੇ ਹਨ। ਉਸ ਦਾ ਕਾਰਨ ਇੱਕ ਇਹ ਹੈ ਕਿ ਉੱਥੋਂ ਉੱਥੋਂ ਦੇ ਲੋਕਾਂ ਦੀਆਂ ਜ਼ਮੀਨਾਂ ਲੈਤੀਆਂ ਗਈਆਂ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਰੇਟ ਨਹੀਂ ਦਿੱਤੇ ਗਏ, ਜਿਸ ਦੇ ਵਿੱਚ ਉਹਨਾਂ ਦੇ ਵਿੱਚ ਭਾਰੀ ਨਾਰਾਜ਼ਗੀ ਸੀ। ਉਹਨਾਂ ਲੋਕਾਂ ਦੇ ਹਿਸਾਬ ਨਾਲ ਕੰਮ ਨਹੀਂ ਕੀਤਾ ਗਿਆ, ਪਰ ਇੱਕ ਰਾਮ ਮੰਦਿਰ ਜ਼ਰੂਰ ਬਣਾਇਆ ਗਿਆ ਤੇ ਇੱਕ ਗਾਣਾ ਵੀ ਚਲਾਇਆ ਗਿਆ ਜਿਸ ਦੇ ਵਿੱਚ ਕਹਿੰਦੇ ਸੀ ਕਿ ਹਮ ਉਨਕੋ ਲਾਏਂਗੇ ਜੋ ਰਾਮ ਕੋ ਲਾਏ ਹੈ। ਪਰ ਇਹ ਉਹਨਾਂ ਉੱਥੋਂ ਦੇ ਲੋਕ ਇਹ ਕਹਿੰਦੇ ਹਨ ਕਿ ਇਹ ਰਾਮ ਨੂੰ ਲੈ ਕੇ ਆਉਣ ਵਾਲੇ ਕੌਣ ਹੁੰਦੇ ਹਨ? ਰਾਮ ਤਾਂ ਪਹਿਲੀ ਸਾਹਿਬ ਨੂੰ ਲੈ ਕੇ ਆਇਆ ਹੋਇਆ ਹੈਗਾ। ਇਹ ਚਰਚਾ ਛਿੜੀ ਹੋਈ ਹੈ ਕਿ ਉੱਥੋਂ ਦੇ ਲੋਕ ਦੇ ਵਿੱਚ ਨਾਰਾਜ਼ਗੀ ਸੀ ਕਿ ਬੀਜੇਪੀ ਨੇ ਇਹ ਗੱਲਾਂ ਨੂੰ ਅਣਦੇਖਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਇਹ ਹਾਰ ਦਾ ਸਾਹਮਣਾ ਕਰਨਾ ਪਿਆ। ਨਾਲ ਹੀ ਨਾਲ ਉੱਥੇ ਰਾਹੁਲ ਗਾਂਧੀ ਨੇ ਵਾਪਸੀ ਕੀਤੀ ਹੈ। ਰਾਹੁਲ ਗਾਂਧੀ ਨੇ ਆਪਣੀ ਸੀਟ ਨੂੰ ਭਾਰੀ ਬਹੁਮਤ ਦੇ ਨਾਲ ਜਿੱਤਿਆ ਹੈਗਾ ਤੇ ਬੀਜੇਪੀ ਨੂੰ ਉੱਥੋਂ ਪੰਜਾਹ ਤੋਂ ਵੀ ਘੱਟ ਜਾਂ ਪੰਜਾਹ ਦੇ ਨੇੜੇ ਹੀ ਸੀਟਾਂ ਲਗਭਗ ਆਉਣਗੀਆਂ, ਜਿਸ ਦੇ ਨਾਲ ਲੋਕਾਂ ਦੇ ਵਿੱਚ ਭਾਰੀ ਨਿਰਾਸ਼ਾ ਹੈ। ਪਰ ਰਾਮ ਮੰਦਿਰ ਤਾਂ ਜ਼ਰੂਰ ਬਣਾਇਆ ਗਾ, ਪਰ ਉੱਥੋਂ ਦੇ ਲੋਕਾਂ ਨੂੰ, ਉੱਥੋਂ ਦੇ ਵਸਿੰਦਿਆਂ ਨੂੰ ਇਹ ਨਹੀਂ ਪੁੱਛਿਆ ਗਿਆ ਕਿ ਤੁਹਾਡੀਆਂ ਕੀ ਜ਼ਰੂਰਤਾਂ ਹਨ ਜਾਂ ਤੁਹਾਨੂੰ ਕੀ ਮੁਸ਼ਕਲਾਂ ਹਨ। ਸਿਰਫ ਮੰਦਿਰ ਦੇ ਉੱਤੇ ਫੋਕਸ ਕੀਤਾ ਗਿਆ, ਇਸ ਕਰਕੇ ਇਹ ਸੀਟ ਦਾ ਸਾਹਮਣਾ ਹਾਰ ਦਾ ਸਾਹਮਣਾ ਕਰਨਾ ਪਿਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਉਣ ਵਾਲੀ ਨਵੀਂ ਅਪਡੇਟਸ ਦੇ ਲਈ ਬੈਲ ਵਾਲੀ ਘੰਟੀ ਨੂੰ ਔਨ ਕਰ ਲਓ।